ਨਵੀਂ ਪਾ ਕੇ ਜਾਈਏ। ਚੱਲ ਹੁਣ ਪੈੜਾਂ ਨਵੀਂ ਪਾ ਕੇ ਜਾਈਏ, ਨਵਾਂ ਕੋਈ ਕਿਰਦਾਰ ਹੰਢਾ ਕੇ ਜਾਈਏ, ਨਵਾਂ ਕੋਈ ਕਿਰਦਾਰ ਹੰਢਾ ਕੇ ਜਾਈਏ। ਹੁਨਰ ਸਿੱਖਿਆ ਹੈ ਜੋ ਦੁਨੀਆ ਤੋਂ ਨਵਾਂ, ਹੁਨਰ ਸਿੱਖਿਆ ਹੈ ਜੋ ਦੁਨੀਆ ਤੋਂ ਨਵਾਂ, ਉਹ ਲੋਕਾਂ ਨੂੰ ਵਾਪਸ ਸਿਖਾ ਕੇ ਜਾਈਏ, ਉਹ ਲੋਕਾਂ ਨੂੰ ਵਾਪਸ ਸਿਖਾ ਕੇ ਜਾਈਏ। ਹਨੇਰੀ ਫੈਲ ਗਈ ਨਫ਼ਰਤ ਦੀ ਚਾਰੇ ਪਾਸੇ, ਹਨੇਰੀ ਫੈਲ ਗਈ ਨਫ਼ਰਤ ਦੀ ਚਾਰੇ ਪਾਸੇ, ਚੱਲ ਪਿਆਰ ਦਾ ਚਾਨਣ ਪਾ ਕੇ ਜਾਈਏ, ਚੱਲ ਪਿਆਰ ਦਾ ਚਾਨਣ ਪਾ ਕੇ ਜਾਈਏ। ਅਲੱਗ ਕਿਰਦਾਰ ਹੁੰਦਾ ਹੈ ਹਰ ਇੱਕ ਦਾ, ਅਲੱਗ ਕਿਰਦਾਰ ਹੁੰਦਾ ਹੈ ਹਰ ਇੱਕ ਦਾ, ਚਲੋ ਸਭ ਨੂੰ ਆਪਣਾ ਬਣਾ ਕੇ ਜਾਈਏ, ਚਲੋ ਸਭ ਨੂੰ ਆਪਣਾ ਬਣਾ ਕੇ ਜਾਈਏ। ਮੰਨਿਆ ਮਹਿਤਾ ਹੁੰਦੀ ਹੈ ਉਗਦੇ ਸੂਰਜ ਦੀ, ਮੰਨਿਆ ਮਹਿਤਾ ਹੁੰਦੀ ਹੈ ਉਗਦੇ ਸੂਰਜ ਦੀ, ਢਲਦੇ ਸੂਰਜ ਨੂੰ ਵੀ ਸਲਾਮ ਵਜਾ ਕੇ ਜਾਈਏ, ਢਲਦੇ ਸੂਰਜ ਨੂੰ ਵੀ ਸਲਾਮ ਵਜਾ ਕੇ ਜਾਈਏ।
ਵਾਹ ਵਾਹ ਵਾਹ।
ਧੁੱਪ, ਹਵਾ, ਛਾਂ ਸਭ ਨੂੰ ਮਿਲਦੀ ਹੈ ਇੱਕੋ ਜਿਹੀ, ਧੁੱਪ, ਹਵਾ, ਛਾਂ ਸਭ ਨੂੰ ਮਿਲਦੀ ਹੈ ਇੱਕੋ ਜਿਹੀ, ਉਸ ਨੂੰ ਸਭ ਦੇ ਵਿਚਰਨ ਲਈ ਬਣਾ ਕੇ ਜਾਈਏ, ਉਸ ਨੂੰ ਸਭ ਦੇ ਵਿਚਰਨ ਲਈ ਬਣਾ ਕੇ ਜਾਈਏ। ਬਦਲਣਾ ਪੈਂਦਾ ਹੈ ਵਕਤ ਦੇ ਨਾਲ ਸਭ ਨੂੰ, ਬਦਲਣਾ ਪੈਂਦਾ ਹੈ ਵਕਤ ਦੇ ਨਾਲ ਸਭ ਨੂੰ, ਵਿਰਾਸਤ ਲਈ ਕੁਝ ਤਾਂ ਬਚਾ ਕੇ ਜਾਈਏ, ਵਿਰਾਸਤ ਲਈ ਕੁਝ ਤਾਂ ਬਚਾ ਕੇ ਜਾਈਏ। ਜ਼ਰੂਰਤ ਲਈ ਕਿਵੇਂ ਕੱਟੀ ਜਾਂਦੇ ਹਾਂ ਰੁੱਖਾਂ ਨੂੰ, ਜ਼ਰੂਰਤ ਲਈ ਕਿਵੇਂ ਕੱਟੀ ਜਾਂਦੇ ਹਾਂ ਰੁੱਖਾਂ ਨੂੰ, ਦੂਜਿਆਂ ਲਈ ਕੁਝ ਤਾਂ ਨਵੇਂ ਲਾ ਕੇ ਜਾਈਏ, ਦੂਜਿਆਂ ਲਈ ਕੁਝ ਤਾਂ ਨਵੇਂ ਲਾ ਕੇ ਜਾਈਏ। ਜਿਹੜੀ ਦਾਤ ਰੱਬ ਵੱਲੋਂ ਦਿੱਤੀ ਗਈ ਹੈ ਸਾਨੂੰ, ਜਿਹੜੀ ਦਾਤ ਰੱਬ ਵੱਲੋਂ ਦਿੱਤੀ ਗਈ ਹੈ ਸਾਨੂੰ, ਨੀਲਮ ਉਸ ਦਾ ਕੁਝ ਤਾਂ ਮੁੱਲ ਚੁਕਾ ਕੇ ਜਾਈਏ, ਨੀਲਮ ਉਸ ਦਾ ਕੁਝ ਤਾਂ ਮੁੱਲ ਚੁਕਾ ਕੇ ਜਾਈਏ। ਧੰਨਵਾਦ।
ਬਹੁਤ।